ਅੱਜ ਗਾਂਧੀ ਕੈਂਪ ਔਰ ਰਾਮਨਗਰ ਦੀ ਸੰਗਤ ਵੱਲੋਂ ਸਤਿਗੁਰ ਕਬੀਰ ਮਹਾਰਾਜ ਜੀ ਦੇ ਜਨਮ ਦਿਨ ਤੇ ਬੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਤਾਂ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਸਾਰੀ ਸੰਗਤ ਨੂੰ, ਗਾਂਧੀ ਕੈਂਪ ਦੀ ਸੰਗਤ ਨੂੰ, ਰਾਮਨਗਰ ਦੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਔਰ ਅੱਜ ਇੱਕ ਉਸ ਮਹਾਨ ਸੰਤ ਦਾ ਜਨਮ ਦਿਨ ਹੈ ਜਿਹਨੂੰ ਕਿ ਬਹੁਤ ਸਾਰੀ ਦੁਨੀਆ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਤਾਂ ਮੈਂ ਆਪਣੀ ਤਰਫੋਂ, ਆਪਣੇ ਪਰਿਵਾਰ ਦੀ ਤਰਫੋਂ, ਆਪਣੀ congress ਪਾਰਟੀ ਦੀ ਤਰਫੋਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸਮੂਹ ਸੰਗਤ ਨੂੰ, ਗਾਂਧੀ ਕੈਂਪ ਔਰ ਰਾਮਨਗਰ ਦੀ ਸੰਗਤ ਨੂੰ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਹਾਂ। ਜੈ ਕਬੀਰ, ਧੰਨ ਕਬੀਰ।
ਅੱਜ ਸਾਡੇ ਮਹੱਲਾ ਰਾਮਨਗਰ ਗਾਂਧੀ ਕੈਂਪ ਦੇ ਵਿੱਚ ਸਤਿਗੁਰੂ ਕਬੀਰ ਜੀ ਮਹਾਰਾਜ, ਸਾਡੇ ਰਹਿਬਰ, ਸਾਡੇ ਸਤਿਗੁਰ, ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ, ਜਿਹੜਾ ਕਿ 11 ਜੂਨ ਨੂੰ ਹੈ ਕੱਲ੍ਹ, ਅੱਜ ਸ਼ਾਮ ਨੂੰ ਬਹੁਤ ਹੀ ਸੁੰਦਰ ਸ਼ੋਭਾ ਯਾਤਰਾ ਸਾਡੇ ਨੌਜਵਾਨ ਸਾਥੀਆਂ ਨੇ ਨਿਕਾਲੀ ਹੈ। ਸਤਿਗੁਰੂ ਕਬੀਰ ਮਹਾਰਾਜ ਜੀ ਨੇ ਉਸ ਸਮੇਂ ਦੇ ਵਿੱਚ ਊਚ ਨੀਚ ਨੂੰ ਖਤਮ ਕਰਨ ਵਾਸਤੇ, ਜਾਤ ਪਾਤ ਨੂੰ ਖਤਮ ਕਰਨ ਵਾਸਤੇ ਆਪਣੇ ਅਧਿਆਤਮਿਕ ਤਰੀਕੇ ਦੇ ਨਾਲ ਉਸ ਪਰਮਾਤਮਾ ਪਰਮੇਸ਼ਵਰ ਨੂੰ ਪਾ ਕੇ ਉਸ ਵੇਲੇ ਦੇ ਹੰਕਾਰੀ ਰਾਜਿਆਂ ਨਾਲ, ਉਸ ਵੇਲੇ ਦੇ ਹੰਕਾਰੀ ਲੋਕਾਂ ਨਾਲ ਔਰ ਉਸ ਵੇਲੇ ਦੇ ਨਫ਼ਰਤ ਕਰਨ ਵਾਲੇ ਜਿਹੜੇ ਲੋਕ ਸੀ, ਉਹਨਾਂ ਦੇ ਨਾਲ ਲੜਾਈ ਲੜੀ ਔਰ ਉਹੀ ਸਦਕਾ ਕਿ ਅੱਜ ਅਸੀਂ ਉਹਨਾਂ ਦੀ ਬਦੌਲਤ ਸਮਾਜ ਦੇ ਵਿੱਚ ਛੂਆਛਾਤ ਖਤਮ ਕਰਕੇ ਅਸੀਂ ਆਪਣਾ ਸਿਰ ਉੱਚਾ ਕਰਕੇ ਜੀ ਰਹੇ। ਤੋ ਅੱਜ ਸਾਡੇ ਇਲਾਕੇ 'ਚ ਹੀ ਨਹੀਂ ਬਲਕਿ ਪੂਰੇ ਹਿੰਦੁਸਤਾਨ, ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਕਬੀਰ, ਸੰਤ ਕਬੀਰ ਨਾਮ ਲੇਵਾ ਲੋਕ ਨੇ, ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਆਪਣੇ ਇਲਾਕੇ ਦੇ ਵਿੱਚ ਗੁਰੂ ਮਹਾਰਾਜ ਦਾ ਨਤਮਸਤਕ ਉਹਨਾਂ ਦੇ ਦਰਬਾਰ 'ਚ ਹੋ ਰਹੇ ਨੇ ਔਰ ਉਹਨਾਂ ਦੀ ਜਯੰਤੀ ਦੇ ਸੰਬੰਧ ਵਿੱਚ ਵਧਾਈਆਂ ਦੇ ਰਹੇ ਨੇ। ਇਸ ਸੰਬੰਧ ਦੇ ਵਿੱਚ ਅਸੀਂ ਵੀ ਅੱਜ ਆਪਣੇ ਇਲਾਕੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਪੂਰੇ ਨਗਰ ਨਿਵਾਸੀਆਂ ਵੱਲੋਂ, ਆਪਣੇ ਪੂਰੇ ਵੀ ਕਾਇਨਾਤ ਨੂੰ, ਪੂਰੀ ਦੁਨੀਆ ਦੇ ਨਾਮਲੇਵਾ ਲੋਕਾਂ ਨੂੰ ਅਸੀਂ ਇਸ ਮੌਕੇ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਇਹ ਕਾਮਨਾ ਕਰਦੇ ਹਾਂ ਕਿ ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਹੀ ਤੁਸੀਂ ਸਾਡੇ ਲੋਕਾਂ ਤੇ ਮਿਹਰ ਭਰਿਆ ਹੱਥ ਰੱਖੋ, ਇਸੇ ਤਰ੍ਹਾਂ ਹੀ ਖੁਸ਼ਹਾਲੀ ਰੱਖੋ, ਤਾਂ ਕਿ ਅਸੀਂ ਇਸੇ ਤਰ੍ਹਾਂ ਹੀ ਸਮਾਜ ਦੇ ਵਿੱਚ ਆਪਣਾ ਸਿਰ ਉੱਚਾ ਕਰਕੇ ਆਪਣੇ ਜੀਵਨ ਦਾ ਨਿਰਵਾਹ ਕਰ ਸਕੀਏ। ਜੈ ਕਬੀਰ, ਧੰਨ ਕਬੀਰ।